ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਬਹੁਤ ਹੀ ਟਾਈਮ ਬਾਅਦ ਅਸੀਂ ਵੀਡੀਓ ਬਣਾਉਣ ਲੱਗੇ ਹਾਂ, ਕਿਉਂਕਿ ਸਮਾਂ ਨਹੀਂ ਮਿਲ ਰਿਹਾ ਸੀਗਾ ਵੀ ਵੀਡੀਓ ਬਣਾਉਣ ਦਾ। ਵੀ ਸ਼ਾਰਟ ਜ਼ਰੂਰ ਪਾ ਦਈਦੇ ਸੀ, ਪਰ ਲੰਮੀ ਵੀਡੀਓ ਬਣਾਉਣ ਦਾ ਸਮਾਂ ਨਹੀਂ ਮਿਲਦਾ ਪਿਆ ਸੀ। ਅੱਜ ਅਸੀਂ ਬਹੁਤ ਹੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਸ਼ਾਇਦ ਵੀ ਜਿਹੜੀ ਅਸੀਂ ਇਹ ਵੀਡੀਓ ਬਣਾਉਣ ਲੱਗ ਲੱਗੇ ਆ ਵੀ ਤਕਰੀਬਨ ਇਹ ਕੋਈ ਜੰਤਰ ਵੀ ਤਕ ਵਰਤਦੇ ਵੀ ਹੋਣਗੇ ਲੋਕ, ਵੀ ਨਹੀਂ ਵੀ ਵਰਤਦੇ, ਵੀ ਅਸੀਂ ਇਹਨੂੰ ਵਰਤਦੇ, ਸਾਨੂੰ ਤਾਂ ਇਹ ਜੰਤਰ ਕਾਮਯਾਬ ਲੱਗਿਆ। ਅਸੀਂ ਮੈਂ ਪਾਥੀਆਂ ਪੱਥਣ ਲੱਗੀ ਸੀਗੀ, ਮੈਂ ਸੋਚਿਆ ਵੀ ਚਲੋ ਵੀਡੀਓ ਬਣਾ ਕੇ ਸਾਰਿਆਂ ਨਾਲ ਸਾਂਝੀ ਕੀਤੀ ਜਾਵੇ। ਵੀ ਅੱਜ ਦੇ ਸਮੇਂ ਵਿੱਚ ਵੀ ਊਂ ਤਾਂ ਹੱਥੀਂ ਪਾਥੀਆਂ ਪੱਥਦੇ ਹੁੰਦੇ ਸੀ ਪਹਿਲਾਂ, ਪਰ ਹੁਣ ਕਿਉਂਕਿ ਥੋੜ੍ਹੇ ਜਿਹੇ ਪਸ਼ੂਆਂ ਦੀ ਗਿਣਤੀ ਵੱਧ ਗਈ ਹੈ ਅਤੇ ਉਹਦੇ ਕਰਕੇ ਉੱਧਰ ਵੀ ਹੁਣ ਧਿਆਨ ਦੇਣਾ ਪੈਂਦਾ ਵਾ। ਵੀ ਛੇਤੀ ਛੇਤੀ ਟਾਈਮ ਵਿੱਚੋਂ ਟਾਈਮ ਜਿੰਨਾ ਕੁ ਹੁੰਦਾ ਉਨੀਆਂ ਕੁ ਪਾਥੀਆਂ ਪੱਥ ਕੇ ਵੀ ਉੱਠ ਜਾਈਦਾ ਹੈਗਾ, ਅਤੇ ਇਹਦੇ ਨਾਲ ਜਾਣੀ ਕਿ ਸੌਖੀਆਂ ਪਾਥੀਆਂ ਪੱਥੀਆਂ ਜਾਂਦੀਆਂ ਵਾ। ਅਤੇ ਹੁਣ ਐਂ ਵੀ ਨਾਲੇ ਪਾਥੀ ਵੀ ਬਹੁਤ ਸੋਹਣੀ ਉੱਠਦੀ, ਐਂ ਨਹੀਂ ਵੀ ਪਾਥੀ ਬਣਦੀ ਵੀ ਸੋਹਣੀ ਆ। ਤੁਹਾਨੂੰ ਪੱਥ ਕੇ ਵੀ ਦਿਖਾਵਾਂਗੇ। ਕੌਣ ਕੌਣ ਇਹ ਜੰਤਰ ਵਰਤਦਾ ਕਮੈਂਟਾਂ ਕਰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਮੇਰੀ ਵੀਡੀਓ ਨੂੰ ਨਾ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗਦੀ ਆ। ਅਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਇਹ ਜੰਤਰ ਕਿੱਦਾਂ ਕੰਮ ਕਰਦਾ ਗਾ। ਇੱਦਾਂ ਆਪਾਂ ਇੱਥੇ ਗੋਹਾ ਸੱਟ ਲਿਆ ਸੀਗਾ, ਇਹਨੂੰ ਐਂ ਚੰਗੀ ਤਰ੍ਹਾਂ ਨੱਪ ਕੇ ਤੇ ਇੱਦਾਂ ਆਪਾਂ ਇੱਧਰ ਸਾਈਡ ਤੇ ਇਹਨੂੰ ਇੱਥੇ ਰੱਖ ਕੇ ਇਹ ਇੱਦਾਂ ਪਾਥੀ ਬਣਦੀ ਹੈ। ਇਹਦੀ ਵੀ ਬਹੁਤ ਸੋਹਣੀ ਪਾਥੀ ਉੱਠਦੀ ਆ ਤੇ ਮੱਚਦੀ ਵੀ ਇੰਨੀ ਸੋਹਣੀ ਆ ਨਾ ਇਹ, ਵਧੀਆ ਆਏਂ ਨਹੀਂ ਹੈਗਾ ਵਾ। ਇਹਨੇ ਦੋ ਕੁ ਦਿਨਾਂ ਵਿੱਚ ਜਾਣੀ ਕਿ ਆਪਾਂ ਹੁਣ ਸਿਆਲ ਗਾਂਹ ਆਉਂਦਾ ਜਾਂਦਾ ਹੈਗਾ, ਪਾਥੀਆਂ ਦੀ ਤਾਂ ਲੋੜ ਹੀ ਲੋੜ ਹੁੰਦੀ ਹੈ, ਕਿਉਂਕਿ ਜੇ ਆਪਾਂ ਡੇਅਰੀ ਫਾਰਮ ਨੂੰ ਲਾਹੇਵੰਦ ਧੰਦਾ ਬਣਾਉਣਾ ਨਾ, ਇਹ ਵੀ ਇੱਕ ਕਾਮਯਾਬ, ਕਿਉਂਕਿ ਸਿਆਲਾਂ ਦੇ ਵਿੱਚ ਇਹ ਪਾਥੀਆਂ ਬਹੁਤ ਵਿਕਦੀਆਂ ਵਾ। ਅਸੀਂ ਤਾਂ ਵੈਸੇ ਕਦੇ ਵੇਚੀਆਂ ਨਹੀਂ ਆ, ਕਿਉਂਕਿ ਪਰਿਵਾਰ ਦਾ ਕੰਮ ਘਰੇ ਹੀ ਲੱਗ ਜਾਂਦੀਆਂ, ਕਿਉਂਕਿ ਸਿਆਲੋ ਸਿਆਲ ਚੁੱਲ੍ਹਾ ਹੀ ਤਪਦਾ ਘਰੇ, ਵੀ ਗੈਸ ਤੱਕ ਵਰਤ ਗਰਮੀਆਂ ਵਿੱਚ ਹੀ ਜ਼ਿਆਦਾ ਵਰਤਦੇ ਹਾਂ। ਅਤੇ ਆਪਣਾ ਇਹ ਵੀ ਇਹ ਸਿਆਲਾਂ ਸਿਆਲ ਵਰਤਦੇ ਹਾਂ। ਵੀ ਆਪਾਂ ਹੁਣ ਸ਼ਹਿਰਾਂ ਦੇ ਵਿੱਚ ਜਦੋਂ ਲੋਹੜੀ ਵੇਲੇ ਕਿੰਨੀਆਂ ਪਾਥੀਆਂ ਵਿਕਦੀਆਂ ਵਾ, ਵੀ ਲੋਹੜੀ ਪਾਉਣ ਵਾਸਤੇ ਵੀ ਪੰਜ ਪੰਜ ਰੁਪਏ ਦੀ ਪਾਥੀ ਵੀ ਇਹ ਵਿਕਦੀ ਆ। ਵੀ ਜੇ ਆਪਾਂ ਦੇਖਿਆ ਜਾਈਏ ਵੀ ਆਪਾਂ ਕਹਿ ਦਿੰਦੇ ਗੋਹਾ ਵੀ ਨਹੀਂ, ਗੋਹਾ ਵੀ ਕਹਿੰਦੇ ਹੁੰਦੇ ਬਚਦਾ ਇਹ। ਆਪਾਂ ਹੋਰ ਪਾਥੀਆਂ ਪੱਥ ਕੇ ਦਿਖਾਉਂਦੇ ਆ ਵੀ ਸੌਖਾ ਤਰੀਕਾ ਵੀ ਛੇਤੀ ਛੇਤੀ ਕੰਮ ਨਿਬੜ ਜਾਂਦਾ ਹੈਗਾ ਜਦੋਂ ਟਾਈਮ ਨਹੀਂ ਹੁੰਦਾ ਹੈਗਾ। ਊਂ ਤਾਂ ਤਕਰੀਬਨ ਹੱਥੀਂ ਪਾਥੀਆਂ ਪੱਥੀਆਂ ਸੀਗੀਆਂ, ਵੀ ਆਏਂ ਆ ਵੀ ਥੋੜ੍ਹਾ ਜਿਹਾ ਵੀ ਛੇਤੀ ਕੰਮ ਤੇ ਇੱਦਾਂ ਆਪਾਂ ਬਣਾਈ ਜਾਣੀਆਂ, ਦੇਖੀ ਜਾਇਓ। ਆਪਾਂ ਵੀਡੀਓ ਨੂੰ ਬਾਹਲੀ ਲੰਮਾ ਵੀ ਨਹੀਂ ਕਰਨਾ, ਕਿਉਂਕਿ ਆਪਣਾ ਮਕਸਦ ਸਿਰਫ ਐਂ ਸੀਗਾ ਵੀ ਪਾਥੀਆਂ ਕਿੱਦਾਂ ਪੱਥੀਆਂ ਜਾਂਦੀਆਂ ਗਾ। ਵੀ ਇਦਾਂ ਕਰਕੇ ਵੀ ਪਾਥੀਆਂ ਪੱਥੀਆਂ ਜਾਂਦੀਆਂ। ਹੁਣ ਮੈਂ ਵੀ ਪੰਜਾਂ ਕੁ ਮਿੰਟਾਂ ਦੇ ਵਿੱਚ, ਦਸਾਂ ਮਿੰਟਾਂ ਦੇ ਵਿੱਚ ਇਹ ਪਾਥੀਆਂ ਆਪਾਂ ਨਿਬੇੜ ਦੇਣੀਆਂ ਵਾ। ਬਾਕੀ ਕਹਿੰਦੇ ਹੁੰਦੇ ਆ, ਜੇ ਆਪਾਂ ਡੇਅਰੀ ਫਾਰਮ ਨੂੰ ਲਾਹੇਵੰਦ ਧੰਦਾ ਬਣਾਉਣਾ ਨਾ, ਇਹ ਚੀਜ਼ ਨੂੰ ਵਿੱਚ ਐਡ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਪਾਥੀਆਂ ਸੇਲ ਹੁੰਦੀਆਂ ਵਾ, ਸਿਆਲਾਂ ਦੇ ਵਿੱਚ ਜ਼ਿਆਦਾ ਸੇਲ ਹੁੰਦੀਆਂ, ਕਿਉਂਕਿ ਗਾਂਹ ਲੋਹੜੀ ਆਉਂਦੀ ਆ, ਲੋਹੜੀ ਮੌਕੇ ਪਾਥੀਆਂ ਦੀ ਬਹੁਤ ਮੰਗ ਹੁੰਦੀ ਆ। ਅੱਜ ਕੱਲ੍ਹ ਔਨਲਾਈਨ ਆਪਾਂ ਕਿੰਨੀ ਦੇਖਦੇ ਹਾਂ, ਪਾਥੀਆਂ ਦੀਆਂ ਵੀ ਪਈਆਂ ਹੁੰਦੀਆਂ ਫੋਟੋਆਂ ਜੀਆਂ ਵੀ ਪੰਜ ਰੁਪਏ ਪਾਥੀ, ਕਿੰਨੇ ਰੁਪਏ ਪਾਥੀ, ਵੀ ਆਪਦੇ ਹਿਸਾਬ ਨਾਲ ਵੀ ਹੌਲੀ ਹੌਲੀ ਵੀ ਇਹ ਚੀਜ਼ ਦੇ ਵਿੱਚ ਸਮਾਂ ਲੱਗਦਾ ਹੁੰਦਾ ਵਾ। ਡੇਅਰੀ ਫਾਰਮ ਦੇ ਵਿੱਚ ਆਏਂ ਨੀ ਗਾ ਵੀ ਅੱਜ ਹੀ ਆਪਾਂ ਇੱਕ ਵੀ ਬਹੁਤ ਵੱਡੇ ਵੀ ਕਾਮਯਾਬ ਬਣ ਜਾਂਗੇ, ਵੀ ਹੌਲੀ ਸਬਰ ਹੁੰਦਾ ਵਾ, ਇਹ ਚੀਜ਼ 'ਚ ਸਬਰ ਰੱਖਣਾ ਪੈਂਦਾ ਗਾ, ਫਿਰ ਜਾ ਕੇ ਤਰੱਕੀਆਂ ਮਿਲਦੀਆਂ ਵਾ। ਚਲੋ ਕਹਿੰਦੇ ਹੁੰਦੇ ਆ ਆਪਣੀ ਕੋਸ਼ਿਸ਼ ਜਾਰੀ ਆ, ਕਿਤੇ ਨਾ ਕਿਤੇ ਤਾਂ ਜਾ ਕੇ ਕਹਿੰਦੇ ਹੁੰਦੇ ਆ ਰੱਬ ਜ਼ਰੂਰ ਆਪਣੀ ਮਿਹਨਤ ਨੂੰ ਫਲ ਜ਼ਰੂਰ ਲਾਊਗਾ। ਤੇ ਕਹਿੰਦੇ ਹੁੰਦੇ ਬਾਕੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕੌਣ ਕੌਣ, ਕਿਹਨੂੰ ਕਿਹਨੂੰ ਇਹ ਯੰਤਰ ਵਧੀਆ ਲੱਗਿਆ ਵੀ ਪਾਥੀਆਂ ਪੱਥਣ ਵਾਲਾ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।